ਜਿਹੜੀ ਘੜੀ ਮੈਂ ਗੁੜ ਦੀ ਰੋੜੀ ਤੇਰੇ ਪਥਾੜੇ ਚ ਦਿੱਤੀ।
ਮੰਮੀ।
ਹੈਂ? ਤੂੰ ਮੈਨੂੰ ਐਂ ਦੱਸ ਤੇ ਤੂੰ ਘੰਟੇ ਦੀ ਉੱਥੇ ਘੰਟੇ ਦੀ ਖੜੀ ਐ, ਹੈਂ?
ਮੰਮੀ,
ਕੀ ਗੱਲਾਂ ਕਰੀਆਂ ਸੀ?
ਮੰਮੀ, ਮੈਂ ਕੁਝ ਨਹੀਂ ਕਿਹਾ ਕਿਸੇ ਨੂੰ ਵੀ।
ਤੂੰ ਚੁੱਪ ਕਰਕੇ ਦੱਸ ਕੀ ਗੱਲਾਂ ਕਰ।
ਕੱਪੜੇ ਸੁੱਕਣੇ ਪਾ ਦਾਂ ਤੇ ਉਹ ਹੈ ਨਹੀਂ ਵੀ ਥੋੜਾ ਵਾਲਾ ਕੰਮ ਤਾਂ ਕਰਾ ਦੇ, ਸਾਰਾ ਦਿਨ ਚੌਧਰ ਮਾਰਦੀ ਹੈਗੀ। ਕਦੇ ਕਦੇ ਤਾਂ ਐਂ ਲੱਗਦਾ ਵੀ ਜਿਵੇਂ ਵਿਆਹ ਕਰਕੇ ਨਹੀਂ ਨੌਕਰ ਹੋਵਾਂ ਮੈਂ ਇਸ ਘਰ 'ਚ। ਮੰਮੀ ਵੀ ਜਮਾ ਨਹੀਂ ਸੋਚਦੀ, ਦੋਨਾਂ 'ਚ ਫਰਕ ਕਰਦੀ ਹੈ। ਤਾਂ ਕੀ ਹੋਇਆ ਜੇ ਮੈਂ ਗਰੀਬ ਘਰੋਂ ਆਂਗੀ, ਉਹ ਦੋ ਤਕੜੇ ਘਰੋਂ ਆਈ ਹੈ। ਅਕਸਰ ਨੂੰ ਹੈ ਤਾਂ ਮੈਂ ਵੀ ਇਨਸਾਨ ਹੀ। ਚੱਲ ਛੱਡ ਮਨਾ।
ਨਾ ਇੱਥੇ ਜਲ ਜਲ ਕਰੀ ਜਾਨੀ ਹੈਗੀ, ਕਰ ਲਿਆ ਕਰ ਕੁਛ ਮਾੜਾ ਮੋਟਾ ਕੰਮ।
ਮੰਮੀ, ਕਰਕੇ ਹਟੀਆਂ, ਦੇਖੋ ਹੁਣ ਕੱਪੜੇ ਸੁੱਕਣੇ ਪਾਏ ਆ।
ਕੀ ਕਰਦੀ ਐ? ਸਾਰਾ ਪਿਆ, ਤੂੰ ਕਰ ਕੰਮ ਉੱਧਰ ਜਾ ਕੇ।
ਮੰਮੀ ਮੈਂ
ਇੱਥੇ ਹੀ ਇਹਨੇ ਤਾਰ ਜੀ ਤੇ ਤੁਰੀ ਫਿਰਦੀ ਆ।
ਨਹੀਂ ਮੰਮੀ, ਮੈਂ ਪਹਿਲਾਂ ਪਸ਼ੂਆਂ ਦਾ ਕਰਕੇ ਹਟੀ ਆਂਗੀ, ਆ ਹੁਣ ਕੱਪੜੇ ਧੋਤੇ ਹੈਗੇ, ਕੱਲਾ ਉਧਰ ਝਾੜੂ ਪੋਚੇ ਰਹਿ ਗਿਆ।
ਕੀ ਕਰਿਆ ਪਸ਼ੂਆਂ ਦਾ? ਦੇਖ ਗੋਹਾ ਉਹ ਪਿਆ ਔਕਣ।
ਮੰਮੀ, ਹੁਣ ਐ ਤਾਂ ਮੱਝਾਂ ਨੇਗੀਆਂ, ਜਿੰਨਾ ਮਰਜ਼ੀ ਕਰੀ ਜਾਓ, ਉਹਨਾਂ ਨੇ ਤਾਂ ਗੋਹਾ ਕਰਨਾ ਹੀ ਆ, ਕੋਈ ਇਹ ਤਾਂ ਹੈ ਨਹੀਂ ਮੈਂ ਉਹਨਾਂ ਦੇ ਮਗਰ ਬੱਠਲ ਲੈ ਕੇ ਤੁਰੀ ਫਿਰਾਂ।
ਹੁਣ ਫਿਰਦੀ ਤਾਂ ਇੱਧਰ ਹੀ ਆ ਤੜਕੇ ਦੀ, ਉਧਰ ਕਰਿਆ ਕੁਛ?
ਕੋਈ ਨਾ।
ਉਹ ਸਾਰਾ ਕੁਛ ਕਰੀ ਜਾਂਦੀ ਐ।
ਕੋਈ ਨਾ ਮੰਮੀ, ਮੈਂ ਕਰਾ ਦਾਨੀ ਆ ਉਧਰ ਵੀ। ਮੈਂ ਤਾਂ ਤਾਂ ਵੀ ਉਹ ਕਹਿ ਦਿੰਦੀ ਚੱਲ ਮੈਥੋਂ ਧੁੱਪ 'ਚ ਕੰਮ ਨਹੀਂ ਹੁੰਦਾ, ਮੈਂ ਕਿਹਾ ਮੈਂ ਧੁੱਪ ਵਾਲੇ ਕਰ ਲੈਣੀ, ਉਹ ਅੰਦਰ ਛਾਵੇਂ ਛਾਵੇਂ ਕਰ ਲੂ।
ਇੱਥੇ ਹੀ ਫਿਰ ਜਲ ਜਲ ਕਰੀ ਜਾਂਦੀ ਐ। ਚੱਲ ਹੁਣ ਤੁਰ ਉੱਧਰ।
ਐਤਕੀ ਫਿਰ ਕੀ ਖੇਡ ਲੈ ਕੇ ਜਾਏਗਾ?
ਮੈਂ ਤਾਂ ਸਾਈਕਲ ਹੀ ਲਊ ਨਾਨੀ।
ਹਾਂ।
ਮੈਂ ਤਾਂ ਸਕੂਲ ਵੀ ਸਾਈਕਲ ਹੀ ਤੇ ਜਾਇਆ ਕਰੂੰ।
ਲੈ ਛੋਟਾ ਹੈ ਪੁੱਤ, ਤੂੰ ਸਾਈਕਲ ਤੇ ਥੱਕ ਜਾ ਕਰੇਗਾ ਕਾਮਲਿਆ।
ਨਹੀਂ, ਮੈਂ ਚਲਾ ਲੈਣੀ ਆ।
ਲੈ।
ਹੋਰ।
ਅੱਛਾ, ਆ ਨਿੱਕੇ ਨਿੱਕੇ ਦੇ ਹੱਥ ਨੇ, ਨਿੱਕੇ ਨਿੱਕੇ ਪੈਰ ਨੇ ਪੁੱਤ।
ਮੇਰੇ ਮੇਚ ਦੀ ਲੈ ਕੇ ਦੇ ਦੀ ਫਿਰ ਤੂੰ ਮੈਨੂੰ।
ਹਾਂ, ਨਹੀਂ ਮੇਰੇ ਪੁੱਤ ਨੂੰ ਲੈ ਦੂੰ ਮੈਂ ਨਾ। ਫਿਰ ਮੈਂ ਤਾਂ ਐ ਸੋਚਦੀ ਸੀ, ਮੈਂ ਕਿਹਾ ਉਹ ਨਾ 5000 ਦੀ ਆਉਂਦੀ ਆ ਕਾਰ ਜੀ, ਮੈਂ ਖੇਡਣ ਵਾਸਤੇ ਉਹ ਲੈ ਦੂੰ। ਚੱਲ ਭਾਈ, ਜੇ ਤੂੰ ਸਾਈਕਲ ਹੀ ਕਹਿਣੀ ਆ ਫਿਰ ਮੈਂ ਸਾਈਕਲ ਹੀ ਲੈ ਦੂੰ।
ਹਾਂ, ਸਾਈਕਲ ਹੀ ਠੀਕ ਆ।
ਹੋਰ ਹੋਰ ਨੀ ਕੁਛ ਲੈਣਾ?
ਹੋਰ ਨਹੀਂ ਮੈਂ ਕੁਛ ਲੈਣਾ, ਬਸ ਸਾਈਕਲ ਹੀ ਠੀਕ ਆ।
ਕੱਪੜੇ ਗਏ ਜੇ ਲਊਗਾ ਮੇਰਾ ਪੁੱਤ?
ਕੱਪੜੇ ਜਿਵੇਂ ਤੁਸੀਂ ਦਵਾ ਦੋਗੇ ਹੋ ਜੇ ਠੀਕ।
ਅੱਛਾ, ਫਿਰ ਮੈਂ ਕੱਪੜੇ ਸਸਤੇ ਲੈ ਦਿਆਂ?
ਜਿਵੇਂ ਮਰਜ਼ੀ ਲੈ ਦਿਓ।
ਮੈਨੂੰ ਪਤਾ ਮੇਰਾ ਕਾਮਲਾ ਜਿਹਾ ਦੁਕਾਨ 'ਚ ਜਾ ਕੇ ਕਹੂ ਆਹ ਨਹੀਂ ਲੈਣਾ, ਮੈਂ ਤਾਂ ਆਹ ਲੈਣਾ, ਆਹ ਲੈਣਾ। ਇੱਥੇ ਹੀ ਕਰਦਾ ਮੈਨੂੰ ਤਾਂ ਜਿਹੇ ਜਿਹੇ ਮਰਜ਼ੀ ਲੈ ਦੀ, ਜਿਹੇ ਜਿਹੇ ਮਰਜ਼ੀ ਲੈ ਦੀ, ਹੈਨਾ? ਕਿੰਨੇ ਦਿਨ ਲਾਊਗਾ ਮੇਰਾ ਪੁੱਤ ਫਿਰ? ਹੂੰ, ਕਿੰਨੇ ਦਿਨ ਲਾਊਗਾ?
ਮੈਂ ਨਾਨੀ, ਜਦੋਂ ਮੇਰਾ ਸਕੂਲ ਲੱਗਣ ਲੱਗ ਗਿਆ ਤੇ ਜਦੋਂ ਮੇਰਾ ਸਕੂਲ ਲੱਗਣ ਲੱਗ ਗਿਆ ਉਦੋਂ ਮੈਂ ਵਗ ਜੂ, ਜਦੋਂ ਤੱਕ ਛੁੱਟੀਆਂ ਨੇ ਇੱਥੇ ਹੀ ਰਹੂੰ।
ਹੂੰ। ਹਾਂ। ਅੱਛਾ।
ਫਿਰ ਐਂ ਕਰੋ, ਤੁਸੀਂ ਮੇਰੀ ਮੰਮੀ ਨੂੰ ਕਹਿ ਕੇ ਸਕੂਲ ਵੀ ਇੱਥੇ ਹੀ ਲਾ ਲਓ।
ਹਾਂ।
ਹਾਂ, ਆਹ ਸਕੀਮ ਵਧੀਆ ਤੇਰੀ। ਨਾਲੇ ਤੇਰੀ ਮਾਮੀ ਆਪੇ ਤੈਨੂੰ ਚੂਰੀ ਕੁੱਟ ਕੇ ਦਿਆ ਕਰੂ, ਮੇਰੇ ਪੁੱਤ ਨੂੰ ਪਰੌਂਠੇ ਪਕਾ ਕੇ ਦਿਆ ਕਰੂ। ਨਾ
ਮੈਂ ਤਾਂ ਆਲੂ ਵਾਲੇ ਪਰੌਂਠੇ ਖਾਇਆ ਕਰੂੰ।
ਕੱਲੇ ਬਾ ਹੁੰਦੀ ਆ ਕੰਜਰਾ।
ਆਲੂ ਵਾਲੇ।
ਚੱਲ ਆਲੂ ਵਾਲੇ ਖਾ ਲਿਆ ਕਰੀ ਭਾਈ। ਨਾਲੇ ਨਾ ਮੈਨੂੰ ਮੌਕਾ ਮਿਲ ਜਾ ਕਰੂ ਲੜਨ ਦਾ ਤੇਰੀ ਮਾਮੀ ਨਾਲ। ਆ ਮੇਰੀ ਦੋਹਤੀ ਲੇਟ ਕਰਤੀ ਸਕੂਲ ਤੋਂ, ਵੈਨ ਆਉਣ ਵਾਲੀ ਹੈ, ਹੈਂ ਟਿਫਨ ਤਿਆਰ ਨਹੀਂ ਕੀਤਾ, ਫਿਰ ਮੈਂ ਵੀ ਦੋ ਚਾਰ ਗੱਲਾਂ ਬੋਲ ਦਿਆ ਕਰੂੰ, ਹਨਾ।
ਹਮ।
ਜਾਏ ਕਰ, ਤੇਰੀ ਮਾਮੀ ਤੋਂ ਦੁੱਧ ਦਿੱਤਾ ਕਰਾ ਕੇ ਪੀ ਲੈ, ਭੁੱਖ ਲੱਗੀ ਹੋ ਜਾ, ਵਗ ਜਾ। ਮੇਰੇ ਤਾਂ ਬਾਹਲਾ ਹੀ ਜੀ ਲੱਗਦਾ ਜੇ ਤੂੰ ਆ ਜਾਨੀ ਆ, ਨਹੀਂ ਤਾਂ ਮੈਂ ਕੱਲੀ ਬੈਠੀ ਰਹਿਨੀ ਆ।
ਹਾਂ, ਦੋ ਬੱਠਲ ਗੋਹੇ ਦੇ ਵੀ ਸਿੱਟੀ ਦਵਾਂ, ਨਾਲੇ ਹੁਣ ਅਮਨ ਤੁਰੀ ਫਿਰਦੀ ਐ ਇੱਥੇ। ਅਮਨ ਭੈਣੇ, ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਆਹ ਗੋਹਾ ਭਰ ਲਾਂ ਬੱਠਲ, ਮੈਨੂੰ ਦੋ ਕੁ ਬੱਠਲ ਚੁਕਾ ਦੀ।
ਨਾ ਨਾ ਦੀਦੀ, ਮੈਂ ਬੱਠਲ ਨਹੀਂ ਚੁਕਾ ਸਕਦੀ ਹੈਗੀ, ਮੈਨੂੰ ਤਾਂ ਮੁਸਕ ਮਾਰਦੀ ਹੈ, ਮੈਂ ਕਿਉਂ ਬੱਠਲ ਚੁਕਾਵਾਂ ਨਾਲੇ?
ਮੁਸਕ ਨੂੰ ਕਿਹੜਾ ਮੈਂ ਤੈਨੂੰ ਕਹਿੰਦੀ ਵੀ ਤੂੰ ਮੈਨੂੰ ਭਰ ਕੇ ਚੁਕਾ ਦੇ, ਭਰੂੰਗੀ ਤਾਂ ਮੈਂ ਆਪ ਬਸ।
ਨਾ ਨਾ, ਮੇਰੇ ਮਾਪਿਆਂ ਨੇ ਇੰਨਾ ਪੈਸਾ ਲਾਇਆਗਾ ਦੀਦੀ, ਗੋਹਾ ਸਿੱਟਣ ਵਾਸਤੇ ਨਹੀਂ ਲਾਇਆ। ਹੁਣ ਸੋਨੂੰ ਤਾਂ ਇਹ ਕੰਮ ਕਰਨਾ ਪਊਗਾ ਕਿਉਂਕਿ ਕੁਛ ਦਿੱਤਾ ਨਹੀਂ ਹੈਗਾ ਸੋਨੂੰ ਤਾਂ।
ਅਮਨ, ਗੱਲ ਦੇਣ ਦੀ ਨੀ, ਤੂੰ ਵੀ ਇੱਥੇ ਵਿਆਹ ਕਰਾ ਕੇ ਆਈ ਐ ਤੇ ਮੈਂ ਵੀ ਵਿਆਹ ਕਰਾ।
ਨਾ ਨਾ ਦੀਦੀ, ਮੈਂ ਤਾਂ ਪਹਿਲਾਂ ਤੋਂ ਹੀ ਜਵਾਬ ਦਿੱਤਾ ਸੀ ਨਾ। ਮੈਂ ਮੰਮੀ ਨੂੰ ਹਾਕ ਮਾਰਦੀ ਆ। ਮੰਮੀ!
ਅਮਨ, ਮੰਮੀ ਨੂੰ ਹਾਕ ਮਾਰਨ ਵਾਲੀ ਕੀ ਗੱਲ ਹੈਗੀ?
ਨਹੀਂ ਦੀਦੀ, ਜਦੋਂ ਮੈਂ ਨਹੀਂ ਚੁਕਾਉਣਾ ਹੈਗਾ, ਮੈਂ ਨਹੀਂ ਚੱਕ ਸਕਦੀ ਹੈਗੀ।
ਚੱਲ ਤੂੰ ਨਾ ਚੁਕਾਉਂਦੀ।
ਕੀ ਹੋ ਗਿਆ?
ਮੰਮੀ ਗੋਹਾ ਕਹਿੰਦੀ ਹੈਗੀ ਆ ਕਿ ਗੋਹਾ ਚੁਕਾ ਲੈ। ਮੈਂ ਗੋਹਾ ਡੇਗਣ ਵਾਸਤੇ ਆਈ ਹੈਗੀ ਉਰੇ।
ਨਾ ਤੂੰ ਇਹਨੂੰ ਕਹੇਂਗੀ ਗੋਹਾ ਚਕਾ ਵੀ?
ਮੰਮੀ, ਮੈਂ ਗੋਹਾ ਡੇਗਣ ਨੂੰ ਨੀ ਕਿਹਾ, ਮੈਂ ਤਾਂ ਸਿਰਫ ਐਂ ਕਿਹਾ ਸੀ ਮੈਂ ਬੱਠਲ ਭਰ ਲਾਨੀ ਆ।
ਥੋੜਾ ਪਾ ਕੇ ਸਿੱਟ ਦੇ, ਥੋੜਾ ਪਾ ਕੇ ਸਿੱਟ ਦੇ, ਸਿੱਟ ਦਿਆ ਕਰ। ਗਾਂ ਹੁਕਮ ਲਾਉਂਦੀ ਐ, ਗੋਹਾ ਸਿੱਟੂਗੀ।
ਕੋਈ ਨਾ ਮੰਮੀ, ਉਹ ਤਾਂ ਐਂ ਵੀ ਹਨਾ ਕੱਲੀ ਜਣੀ ਨੂੰ ਐਡਾ ਬੱਠਲ ਚੁੱਕਣਾ।
ਆਓ ਦੇਖ ਲੈ ਗੱਡੀ ਉਹਦੇ ਬਰਾਬਰ ਖੜਾ ਦੇ, ਫਿਰ ਨਾ ਸਿੱਟੀ।
ਕਰਦੀ ਐ ਰੀਸਾਂ।
ਕਰ ਆਪਦੇ ਭਰਾ ਨੂੰ ਫੋਨ ਕਰ।
ਮੰਮੀ, ਜੇ ਉਹਨਾਂ 'ਚ ਗੱਡੀ ਦੇਣ ਦੀ ਗੁੰਜਾਇਸ਼ ਹੁੰਦੀ, ਉਹ ਪਹਿਲਾਂ ਹੀ ਦੇ ਦਿੰਦੇ।
ਦੇਣਗੇ, ਦੇ ਕੇ ਜਾਣਗੇ, ਕਰ ਫੋਨ ਜਾ ਕੇ, ਚੱਲ।
ਮੰਮੀ, ਮੈਂ ਤੁਹਾਡੇ ਹੱਥ ਜੋੜਦੀ ਆ, ਮੈਂ ਮੇਰੇ ਭਰਾ ਨੂੰ ਫੋਨ ਨਹੀਂ ਕਰ ਸਕਦੀ, ਮੈਂ ਮੇਰੇ ਭਰਾ ਨੂੰ ਤੰਗ ਕਿਵੇਂ ਕਰਾਂ?
ਨਹੀਂ ਮੈਂ ਤੈਨੂੰ ਕਿੰਨਾ ਕਹਿਤਾ, ਕਿੰਨਾ ਕਹਿਤਾ ਤੈਨੂੰ ਮੈਂ।
ਮੰਮੀ, ਮੈਨੂੰ ਨਾ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਰਹਿ ਲੂੰ, ਕਹੋਗੇ ਤਾਂ ਮੈਂ ਤੁਹਾਡੀ ਗੋਲੀ ਬਣ ਕੇ ਰਹੂੰਗੀ।
ਗੋਲੀ ਤਾਂ ਬਣੇਗੀ, ਗੋਲੀ ਤਾਂ ਬਣਾਈ ਹੋਈ ਐ।
ਮੰਮੀ, ਫਿਰ ਮੈਂ ਤੁਹਾਡੇ ਪੈਰੀਂ ਹੱਥ।
ਮੈਂ ਪੈਰ ਪੂਰ ਪੈਣ ਦੀ ਲੋੜ ਨਹੀਂ ਹੈਗੀ, ਖੜੀ ਖੜੀ ਹੋ ਜਾ, ਖੜੀ ਹੋ ਜਾ ਤੂੰ।
ਮੰਮੀ, ਮੈਂ ਨਾ ਇੱਕ ਟਾਈਮ ਦੀ ਰੋਟੀ ਖਾ ਕੇ ਗੁਜ਼ਾਰਾ ਕਰ ਲੂੰ, ਪਰ ਮੈਂ ਮੇਰੇ ਭਰਾ ਨੂੰ ਤੰਗ ਨਹੀਂ ਕਰ ਸਕਦੀ ਗੀ।
ਜੇ ਤਾਂ ਗੱਡੀ ਲੈ ਕੇ ਆਵੇਂਗੀ ਤਾਂ ਆ ਜੀ ਇੱਥੇ, ਨਹੀਂ ਫਿਰ ਘਰੋਂ ਕੱਢਾਂਗੇ ਤੈਨੂੰ ਫੜ ਕੇ।
ਮੰਮੀ ਲੈ, ਮੈਂ ਕਰਦੀ ਆ ਮੇਰੇ ਭਰਾ ਨੂੰ ਫੋਨ, ਕੀ ਪਤਾ ਉਹੀ ਕੋਈ ਗੱਲ ਇਹਨਾਂ ਨੂੰ ਸਮਝਾ ਦੇ। ਜਮਾ ਨੀ ਮੰਮੀ ਇਹ ਚੀਜ਼ ਨੂੰ ਸਮਝਦੀ।
ਓਹੋ, ਗਰਮੀ ਬਹੁਤ ਹੈ। ਲਾਈਟ ਨੇ ਵੀ ਹੁਣੀ ਜਾਣਾ ਸੀ। ਬੜੇ ਤਪਾਏ ਆ ਲਾਈਟ ਨੇ। ਰਹਿ 2 ਘੰਟੇ ਹੋਰ ਚੱਲ ਜਾਂਦੀ ਤਾਂ ਆਰਾਮ ਜਾਂਦਾ।
ਭੈਣ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਕਿਵੇਂ ਭੈਣੇ?
ਹੋਰ ਵਧੀਆ ਵੀਰੇ, ਤੂੰ ਦੱਸ?
ਠੀਕ ਹੈ। ਐਂ ਜੇ ਕਿਵੇਂ ਬੋਲਦੀ ਆਂ?
ਬਾਈ, ਤੈਨੂੰ ਤਾਂ ਪਤਾ ਹੀ ਹੈ ਮੇਰੀ ਮੰਮੀ ਕਿਵੇਂ ਹੈ। ਮੈਨੂੰ ਕਹਿੰਦੀ ਗੱਡੀ ਚਾਹੀਦੀ ਹੈ, ਮੇਰੇ ਨਾਲ ਕੁੱਟਮਾਰ ਕੀਤੀ, ਨਹੀਂ ਸਾਡੇ ਘਰੋਂ ਨਿਕਲ ਜਾ ਕਹਿੰਦੀ।
ਇਹ ਕੀ ਗੱਲ ਹੋਈ? ਆਪਾਂ ਸਾਥ ਜਿੰਨੇ ਜੋਗੇ ਸੀਗੇ ਸਾਰਾ ਕੁਝ ਦਿੱਤਾ ਸੀ, ਹੁਣ ਗੱਡੀ ਇਹ ਕਿਹੜੇ ਹਿਸਾਬ ਨਾਲ ਮੰਗਦੇ ਆ? ਨਾਲੇ ਕੁੱਟ ਮਾਰ ਦਾ ਕੀ ਮਤਲਬ ਹੋਇਆ?
ਬਾਈ ਬਾਈ, ਮੈਂ ਵੀ ਕਿਹਾ ਸੀਗਾ, ਮੈਂ ਤਾਂ ਇੱਥੋਂ ਤੱਕ ਵੀ ਕਹਿਤਾ ਸੀ ਵੀ ਮੈਂ ਮੇਰੇ ਭਰਾ ਨੂੰ ਗੱਡੀ ਵਾਸਤੇ ਫੋਨ ਨਹੀਂ ਕਰਦੀ, ਵੀ ਮੈਂ ਮੰਮੀ ਇੱਥੇ ਗੋਲੀ ਬਣ ਕੇ ਕੰਮ ਕਰ ਲੂੰ, ਮੈਂ ਇੱਕ ਟਾਈਮ ਦੀ ਰੋਟੀ ਖਾ ਲੂੰ, ਪਰ ਮੈਨੂੰ ਤੰਗ ਨਾ ਕਰੋ। ਬਾਈ, ਉਹ ਤਾਂ ਫੇਰ ਵੀ ਕੋਈ ਗੱਲ ਨਹੀਂ ਮੰਨਦੀ, ਬਸ ਛੋਟੀ ਨੂੰ ਇਹ ਮੋਹ ਕਰਦੇ ਆ, ਮੈਨੂੰ ਤਾਂ ਐਂ ਦੇਖਦੇ ਆ ਵੀ ਬਸ ਜਣੀ ਹੁਣੀ ਗਲ 'ਚ ਗੂਠਾ ਦੇ ਦੇਣਗੇ।
ਲੈ, ਤੂੰ ਇੱਕ ਟਾਈਮ ਦੀ ਰੋਟੀ ਕਿਉਂ ਖਾਏਂਗੀ? ਨਾਲੇ ਤੈਨੂੰ ਗੋਲੀ ਬਣਨ ਦੀ ਕੀ ਲੋੜ ਹੈ? ਕੋਈ ਗੱਲ ਨਹੀਂ, ਮੈਂ ਕਰਦਾ ਗੱਲ, ਮੈਂ ਆਉਣਾ ਫਿਰ। ਇਹ ਕੀ ਗੱਲ ਹੋਈ? ਇੱਕ ਟਾਈਮ ਦੀ ਰੋਟੀ ਵਾਲਾ ਮਤਲਬ ਕੀ ਹੋਇਆ? ਕੰਮ ਤੂੰ ਕਰਦੀ ਆ ਸਾਰਾ।
ਚੱਲ ਬਾਈ, ਤੂੰ ਦੇਖ ਲਾ ਕੇ ਜੇ ਕੋਈ ਗੱਲ ਲਵੇ ਲੱਗਦੀ ਹੈ, ਪਰ ਮੈਨੂੰ ਇਹ ਸਮਝਣ ਵਾਲੇ ਬੰਦੇ ਨਹੀਂ ਲੱਗਦੇ, ਇਹਨਾਂ 'ਚ ਤਾਂ ਬਾਹਲਾ ਜ਼ਿਆਦਾ ਹੰਕਾਰ ਹੈ। ਮੈਨੂੰ ਕਹਿੰਦੀ ਜੇ ਇੱਥੇ ਰਹਿਣਾ ਹੈ ਤਾਂ ਉਹਦੀ ਗੱਡੀ ਦੇ ਬਰਾਬਰ ਗੱਡੀ ਖੜਨੀ ਚਾਹੀਦੀ ਹੈ, ਨਹੀਂ ਜਿੱਧਰੋਂ ਆਈ ਹੈ ਉੱਧਰ ਹੀ ਵਗ ਜਾ।
ਇਹ ਕੀ ਗੱਲ ਹੋਈ? ਤੇਰਾ ਤਾਂ ਨਹੀਂ ਕੋਈ ਕਸੂਰ ਹੈਗਾ, ਉਹ ਨਾ ਹੋਵੇ ਬਾਅਦ ਚ ਨੀਵੀਂ ਪਾਉਣੀ ਪੈ ਜੇ।
ਵੀਰੇ, ਤੈਨੂੰ ਆਪਦੀ ਭੈਣ ਤੇ ਵਿਸ਼ਵਾਸ ਨਹੀਂ ਹੈਗਾ? ਮੈਨੂੰ ਪਤਾ ਹੈ ਵੀ ਆਪਣੇ ਕਿਹੜਾ ਮਾਂ ਬੈਠੀ ਹੈ, ਨਾਲੇ ਉਹ ਮਾਂ ਉਹਨੇ ਤਾਂ ਮੈਨੂੰ ਘੇਰਾ ਮਸਾਂ ਕੱਢਿਆ, ਮੈਂ ਉਹਦੇ ਕੋਲੇ ਆਉਣਾ ਚਾਹੂੰ ਦੁਬਾਰੇ? ਨਾ ਵੀਰੇ, ਮੇਰਾ ਕੋਈ ਕਸੂਰ ਨਹੀਂ, ਮੈਂ ਤਾਂ ਸਾਰਾ ਦਿਨ ਪਸ਼ੂਆਂ 'ਚ ਪਸ਼ੂ ਹੋਈ ਰਹਿੰਦੀ ਹਾਂ, ਬਸ ਮੇਰਾ ਇਹੀ ਕਸੂਰ ਹੈ ਵੀ ਉਹ ਮੈਂ ਦਾਜ ਘੱਟ ਲੈ ਕੇ ਆਈ ਹਾਂ।
ਲੈ, ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਆਂ ਤੂੰ ਮਾਂ? ਕੋਈ ਗੱਲ ਨਹੀਂ, ਤੇਰਾ ਭਰਾ ਜਿਉਂਦਾ ਹਜੇ, ਮੈਂ ਹੁਣੀ ਆਉਣਾ। ਖੇਤ ਸੀਗਾ, ਪਾਣੀ ਲਾਉਂਦਾ ਸੀ। ਚੱਲ ਲਾਈਟ ਵੀ ਵਗ ਗਈ ਤੇਰੇ ਕਰਮਾਂ ਦੀ। ਮੈਂ ਹੁਣੀ ਆ ਗਿਆ, ਬਸ ਕੱਪੜੇ ਬਦਲ ਲਾਂ ਮਾੜੇ ਜਿਹੇ ਅਤੇ ਮੈਂ ਤੇਰੇ ਕੋਲ ਆਇਆ, ਮੰਨ ਲਾ ਘੰਟੇ 'ਚ ਤੇਰੇ ਕੋਲ ਆ ਜਾਊਂਗਾ ਤੈਨੂੰ ਲੈ ਕੇ।
ਚੱਲ
ਮੈਂ ਕਰਦਾ ਗੱਲ ਇਹਨਾਂ ਨਾਲ ਆ ਕੇ।
ਚੱਲ, ਮੇਰਾ ਵੀਰ ਬਣ ਕੇ ਆ ਜਾ, ਕਰ ਲੈ ਖਬਰ ਤੇਰੇ ਸਮਝਾਈ ਸਮਝ ਜਾਣ।
ਕੋਈ ਗੱਲ ਨਹੀਂ, ਆਉਣਾ, ਤੂੰ ਟੈਨਸ਼ਨ ਨਾ ਲੈ।
ਚੱਲ ਠੀਕ ਹੈ ਵੀਰੇ, ਜਦੋਂ ਮੇਰਾ ਪਿਓ ਵਰਗਾ ਭਰਾ ਮੇਰੇ ਸਿਰ ਤੇ ਹੈ, ਮੈਨੂੰ ਕੀ ਸੋਚ ਹੈ। ਚੱਲ ਠੀਕ ਹੈ ਵੀਰੇ, ਆ ਜੀ।
ਆ ਗਿਆ, ਆ ਗਿਆ। ਲੈ ਹਾਂ ਬੜਾ ਯਾਰ, ਹੁਣ ਗੱਡੀ ਮੰਗਦੇ ਆ। ਮੇਰੀ ਇਕੱਲੀ ਇਕੱਲੀ ਭੈਣ ਆ, ਉਹਨੂੰ ਤੰਗ ਪਰੇਸ਼ਾਨ ਕਰੀ ਜਾਂਦੇ ਆ। ਕਹਿੰਦੀ ਲੈ ਮੈਂ ਇੱਕ ਟਾਈਮ ਦੀ ਰੋਟੀ ਖਾ ਲੂੰਗੀ। ਕੋਈ ਗੱਲ ਨਹੀਂ, ਤੇਰੇ ਪਿੱਛੇ ਮੈਂ ਜਿੰਦ ਜਾਨ ਲਾ ਦੂੰਗਾ। ਤੈਨੂੰ ਇੱਕ ਟਾਈਮ ਦੀ ਰੋਟੀ ਕਿਉਂ ਖਾਣ ਦੇਊਂਗਾ? ਨਾ ਤੈਨੂੰ ਗੋਲੀ ਬਣਨ ਦੀ ਲੋੜ ਹੈ। ਚੱਲ ਮਣਾ, ਪਾਣੀ ਪੂਣੀ ਤਾਂ ਫੇਰ ਦੇਖਾਂਗੇ, ਪਹਿਲਾਂ ਆਹੀ ਕੰਮ ਕਰਕੇ ਆਵਾਂ।
ਤੂੰ ਮੈਨੂੰ ਲੈ ਤਾਂ ਆਇਆ, ਕਿਤੇ ਕੋਈ ਗਲਤੀ ਤਾਂ ਨਹੀਂ ਕਰਤੀ ਆਪਾਂ?
ਕੋਈ ਗਲਤੀ ਨਹੀਂ, ਜੇ ਉਹ ਐਂ ਤੰਗ ਕਰਨਗੇ ਉੱਥੇ ਦਬ ਕੇ ਥੋੜੀ ਰਹਿਣਾ ਗਾ।
ਮੈਂ ਤਾਂ ਐਂ ਕਹਿੰਦੀ ਆ ਵੀਰੇ, ਆਪਣੇ ਘਰ ਦਾ ਪਤਾ ਹੀ ਹੈ, ਕੇਰਾਂ ਤੂੰ ਮਸਾਂ ਮੈਨੂੰ ਬਾਹਰੋਂ ਉਠਾ ਲਿਆ ਸੀ।
ਕੋਈ ਗੱਲ ਨਹੀਂ, ਇੰਨੇ ਕੁ ਜੋਗਰਾ ਹੈਗਾ ਤੇਰਾ ਭਰਾ, ਤੈਨੂੰ ਰੋਟੀ ਦੇ ਸਕਦਾ ਗਾ। ਆਪਾਂ ਕਿਸੇ ਤੋਂ ਡਰ ਕੇ ਥੋੜਾ ਰਹਿਣਾ ਗਾ। ਜਿਹੜਾ ਖੋਲ ਕੇ।
ਹੈਂ, ਇਹ ਕਲਮੂਹੀ ਕਿੱਧਰੋਂ ਆ ਗਈ? ਨਪੁੱਤੀ ਦੀ ਧੀ ਨਾ ਤੀਜੇ ਦਿਨ ਖੜਕਦੀ ਆ, ਤੀਜੇ ਦਿਨ। ਇਹਨੂੰ ਟੇਕ ਹੀ ਨਹੀਂ ਹੈਗੀ ਵੀ ਵਿਆਹ ਤੀ ਤੂੰ ਝੁਲਸ ਮੰਡੂਆ ਤੇਰਾ ਕਰਤਾ ਰੋਜੇ ਰੋਟੀ ਲੱਗੀ। ਛਿੰਦਰ ਆ ਗਈ, ਆ ਜਾ ਆ ਜਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਸੀ ਉੱਥੇ?
ਹਾਂ ਮੰਮੀ।
ਵੇ ਤੂੰ ਮੈਨੂੰ ਦੱਸ ਕੀ ਨਹੀਂ ਗਿਆ ਸਿਕੰਦਰ ਵੀ ਮੈਂ ਛਿੰਦਰ ਨੂੰ ਲੈਣ ਜਾਣਾ?
ਉਹ ਮਾਂ ਕੀ ਦੱਸ ਕੇ ਜਾਵਾਂ, ਫੋਨ ਆ ਗਿਆ ਉਧਰੋਂ ਮਾਸੀ ਦਾ, ਅੱਗੇ ਕਲੇਸ਼ ਪਈ ਜਾਂਦਾ ਭਾਈ ਆਪਦੀ ਨੂੰ ਲੈ ਜਾਓ। ਮੈਂ ਆਖਿਆ ਪਤਾ ਨਹੀਂ ਕੀ ਗੱਲ ਐ, ਇਹਨੂੰ ਲਾਇਆ ਫੋਨ, ਇਹਨੇ ਚੱਕਿਆ ਨਹੀਂ। ਮੈਂ ਜਦੋਂ ਗਿਆ ਉਹ ਕਹਿੰਦੇ ਭਾਈ ਲੈ ਜਾਓ ਆਪਦੀ।
ਲੈ ਤੂੰ ਮੈਨੂੰ ਦੱਸ ਕੇ ਜਾਂਦਾ, ਮੈਂ ਵਗ ਜਾਂਦੀ ਨਾਲ, ਮਾੜਾ ਮੋਟਾ ਕੋਈ ਕਹਾਣੀ ਸੁਲਝਾ ਆਉਂਦੀ। ਚੱਲ ਕੋਈ ਨਾ, ਤੂੰ ਗੱਲ ਸੁਣ ਮੇਰੀ, ਆ ਤੈਨੂੰ ਕਿੰਦਾ ਸੱਦ ਕੇ ਗਿਆ ਸੀ ਤੇ ਤੂੰ ਉਹਨਾਂ ਦੇ ਵੀ ਜਾ ਆਈ। ਮੈਂ ਤਾਂ ਆਖਿਆ ਕਿਤੇ ਤੂੰ ਉੱਧਰ ਵਗ ਗਿਆ, ਮੈਨੂੰ ਕੀ ਤੇ ਤੂੰ ਛਿੰਦਰ ਨੂੰ ਲੈਣ ਵਗ ਗਿਆ। ਨਾਲੇ ਪੁੱਤ ਗੱਲ ਸੁਣ ਮੇਰੀ, ਆ ਬੈਠਾ ਤੇਰਾ ਭਰਾ, ਫੇਰ ਤੂੰ ਐਂ ਕਹੇਂਗੀ ਪਤਾ ਨਹੀਂ ਮਤੇਰ ਮਾਂ ਤਾਂ ਕਹਿੰਦੀ ਆ, ਕੱਲੀ ਨੂੰ ਨੀ ਮੈਂ ਤੈਨੂੰ ਕੋਈ ਗੱਲ ਕਹਿੰਦੀ। ਪੁੱਤ ਘਰ ਵਸਾਉਣਾ ਆਪਦੇ ਸਾਰੇ ਹੁੰਦਾ, ਕਈ ਗੱਲਾਂ ਸੁਣਨੀਆਂ ਪੈਂਦੀਆਂ ਨੇ, ਕਈ ਸੁਣਾਉਣੀਆਂ ਪੈਂਦੀਆਂ ਨੇ, ਐਂ ਥੋੜੋ ਹੁੰਦਾ। ਦੇਖ ਪੁੱਤ, ਐਂ ਨਾ ਕਹੀਂ ਵੀ ਮਾਸੀ ਕੀ ਕਹਿੰਦੀ ਐ, ਮੈਂ ਤੁਹਾਡੀ ਮਾਂ ਹੀ ਆ, ਮਾਸੀ ਨੀ। ਆ ਤੀਜੇ ਦਿਨ ਬੈਗ ਚੱਕਦੀ ਸੋਹਣੀ ਨੀ ਲੱਗਦੀ ਹੈਗੀ। ਨਾਲੇ ਐਂ ਕਦੋਂ ਪੈਰ ਲੱਗਣਗੇ ਇਹਦੇ? ਤੈਨੂੰ ਫੋਨ ਕਰ ਦਿੰਦੀ ਐ, ਤੂੰ ਜਾ ਕੇ ਲੈ ਆਉਣਾ, ਐਂ ਥੋੜੋ ਹੁੰਦਾ।
ਮਾਂ।
ਮਾਸੀ ਤੂੰ ਕਹੇ ਦੀਆਂ ਗੱਲਾਂ ਕਰੀ ਜਾਂਦੀ ਆ, ਅਗਲੇ ਇਹਨੂੰ ਤੰਗ ਪਰੇਸ਼ਾਨ ਕਰੀ ਜਾਂਦੇ ਆ, ਤੂੰ ਕਹੀ ਜਾਂਦੀ ਆ ਤੀਜੇ ਕੁ ਦਿਨ ਲੈ ਆਉਂਦਾ। ਹੁਣ ਉੱਥੇ ਰੱਖ ਕੇ ਕਟਵਾਉਣੀ ਥੋੜੀ ਆ ਇਹ।
ਉਹ ਮੰਨੀ ਗੱਲ, ਮੈਂ ਕਿਹੜਾ ਕਹਿੰਦੀ ਆ ਵੀ ਇਹਨੂੰ ਕਟਵਾ ਭਾਈ, ਪਰ ਇਹਨੂੰ ਮਾੜਾ ਮੋਟਾ ਉੱਥੇ ਹੀ ਬੈਠ ਕੇ ਸਮਝਾ ਕੇ ਛੱਡ ਕੇ ਆਉਂਦਾ। ਚੱਲ ਕੋਈ ਗੱਲ ਨੀ, ਲੈ ਆਇਆ, ਮੈਂ ਛੱਡ ਕੇ ਆਉਂਗੀ ਤੈਨੂੰ, ਜਾਂ ਤੋਰੂੰਗੀ ਐ ਲਖੀਰਾਂ ਕਢਾ ਕੇ ਹੁਣ ਉਹਨਾਂ ਦੀਆਂ, ਫਿਰ
ਮਾਂ।
ਛੱਡ ਕੇ ਕੀ ਆਉਂਗੇ?
ਤੋਰਦੀ ਮੈਂ ਵੀ ਨੀ।
ਆਉਣ ਲੱਗੇ ਉਹਨਾਂ ਨੇ ਤਾਂ ਕਹਿ ਤਾ ਕਿ ਜੇ ਤੋਰਨੀ ਆ ਤਾਂ ਕਾਰ ਦੇ ਕੇ ਤੋਰਿਓ, ਨਹੀਂ ਰੱਖ ਲਓ ਆਪਦੀ ਨੂੰ।
ਨਾਲੇ ਮਾਂ, ਮੈਂ ਨਹੀਂ ਫੋਨ ਕੀਤਾ ਸੀ ਵੀਰੇ ਨੂੰ, ਉਹਨਾਂ ਨੇ ਆਪ ਹੀ ਬੁਲਾਇਆ ਸੀਗਾ। ਬਾਈ ਨੂੰ ਮੈਂ ਤਾਂ ਫੇਰ ਵੀ ਕਿਹਾ ਸੀ। ਹੁਣ ਮਾਂ ਕਾਰ ਮੰਗਦੇ ਆ, ਜੇ ਤੁਹਾਡੇ 'ਚ ਪਹੁੰਚ ਹੈ ਦੇ ਕੇ ਭੇਜ ਦਿਓ, ਅਗਲੇ ਤਾਂ ਦਾਜ ਦੇ ਭੁੱਖੇ ਨੇਗੇ।
ਘਰ ਮੰਗਦੇ ਐ, ਜਿਹੜਾ ਕੁਛ ਵਿਆਹ ਵੇਲੇ ਕਾਰਮਿਆਂ ਤੀ ਸਾਰਾ ਕੁਛ ਦੇਤਾ, ਹਜੇ ਕੀ ਉਹਨਾਂ ਦੇ ਭੋਬੇ ਚ ਘਾਟ ਰਹਿ ਗਈ, ਕੀ ਪਾਈਏ? ਹੈਂ, ਮੂੰਹ ਹੀ ਬਾਹਲਾ ਅੱਡਦੇ ਨੇ ਉਹ ਤਾਂ।
ਉਹ ਬੁੜੀ ਦਾ ਤਾਂ ਲੱਛਣ ਹੀ ਬਦਲੇ ਖੜੇ ਆ, ਉਹ ਤਾਂ ਸਿੱਧੀ ਆਉਂਦੀ ਹੈ, ਕਹਿੰਦੀ ਲੈ ਜਾਓ ਭਾਈ ਤੁਸੀਂ ਕੀ ਦਿੱਤਾ ਹੈ? ਮੈਂ ਕਿਹਾ ਦਿਨ ਜਿੰਨੀ ਸਾਡੇ 'ਚ ਪਹੁੰਚ ਸੀ ਮਾਸੀ ਅਸੀਂ ਦੇਤਾ, ਪਰ ਨਾ।
ਨਾਲੇ ਜਿੰਨਾ ਮੰਗਿਆ ਸੀ ਉਹਨਾਂ ਕਾ ਦੇ ਤਾਂ ਦਿੱਤਾ, ਕਹਿਣ ਨਾ ਤੂੰ ਤੇਰੇ ਕਿਹੜਾ ਮੂੰਹ ਨਹੀਂ ਲੱਗਿਆ, ਪਰ ਮੇਰੇ ਮੂਹਰੇ ਬੋਲਣ ਜਾਣਦਾ ਤੂੰ ਵੀ ਭਾਈ, ਤੂੰ ਵੀ ਨੀ ਉੱਥੇ ਤੱਕ ਕਹਿੰਦਾ।
ਸਾਰਾ ਕੁਛ ਕਹਿ ਕੇ ਆਇਆ, ਐ ਕੋਈ ਐਡੀ ਸੌਖੀ ਨਹੀਂ ਲੈ ਕੇ ਆਇਆ, ਪਰ ਅਗਲੇ ਇੱਕ ਲੱਤ ਤੇ ਜਾਂਦੇ ਆ। ਚੱਲ ਕੋਈ ਨਹੀਂ, ਇਹ ਗੱਲਾਂ ਤਾਂ ਹੁੰਦੀਆਂ ਰਹਿਣੀਆਂ।
ਚੱਲ
ਇਹਨੂੰ ਚਾਹ ਪਾਣੀ ਪਿਆ ਦਿਓ ਤੇ ਮੈਂ ਜਾ ਆਵਾਂ, ਕੀ ਕਹਿੰਦਾ ਉਹ।
ਜਾਇਆ ਤੇ ਉਹ ਕੋਈ ਗੱਲ ਨੀ, ਮੈਂ ਪਿਉਣੀ ਆ ਚਾਹ ਬਣਾ ਕੇ, ਮੈਂ ਦੁੱਧ 'ਚ ਪੱਤੀ ਪਾਉਣੀ ਆ। ਨਹੀਂ ਤੈਨੂੰ ਮੈਂ ਕਹਿਣੀ ਆ, ਹੁਣ ਤੂੰ ਤੀਜੇ ਦਿਨ ਹੀ ਝੋਲਾ ਚੱਕੀ ਰੱਖਿਆ ਕਰੇਂਗੀ, ਬਾਸਣਾ ਹੈ ਕਿ ਨਹੀਂ ਹੈ? ਤੂੰ ਇੱਥੇ ਵੀ ਖਾਨਾ ਖਰਾਬ ਕਰੇਂਗੀ, ਮੇਰੇ ਵੀ ਨੂੰਹ ਹੈ ਵੀਰ ਘਰੇ।
ਮਾਂ, ਮੇਰਾ ਕਿਹੜਾ ਜੀ ਕਰਦਾ ਹੈਗਾ ਆਉਣ ਨੂੰ ਇੱਥੇ, ਮੇਰਾ ਵੀ ਜੀ ਕਰਦਾ ਵੀ ਮੈਂ ਆਪਦੇ ਘਰੇ ਰੰਗੀ ਬਸਾਂ। ਹੁਣ ਮੇਰਾ ਕੀ ਕਸੂਰ ਹੈ ਜੇ ਉਹ ਦਾਜ ਦੇ ਲੋਭੀ ਟੱਕਰ ਗਏ।
ਕਸੂਰ ਤਾਂ ਤੇਰਾ ਇਹ ਹੈ ਪੁੱਤ, ਤੇਰੇ ਘਰਾਂ ਦੇ ਕੋਲ ਦੀ ਨਹਿਰ ਜਾਂਦੀ ਆ, ਜਦੋਂ ਤੈਨੂੰ ਦੁਖੀ ਕਰਦੇ, ਤੇਰੀ ਜਾਨ ਔਖੀ ਹੈ, ਤੂੰ ਮਾਰ ਛਾਲ ਪਰੇ, ਉਹਦੇ ਤੇ ਕਿਹੜਾ ਤੱਤਾ ਪਾਣੀ ਚੱਲਦਾ ਹੈ ਵੀ ਤੇਰੇ ਪਿਲਕਰੇ ਹੋ ਜਾਣਗੇ, ਹੈ ਠੰਡਾ ਪਾਣੀ ਹੈ, 2 ਮਿੰਟ ਲੱਗਣਗੇ, ਤੂੰ ਤੱਪਾ ਹੈਗਾ।
ਮਾਂ, ਕਹੀ ਜਿਹੀਆਂ ਗੱਲਾਂ ਕਰਦੀ ਹੈਗੀ।
ਫਿਰ ਸਾਰਾ ਕੁਝ ਤਾਂ ਦੇ ਕੇ ਤੋਰਤਾ, ਹੁਣ ਕੀ ਘਰ-ਬਾਰ ਵੇਚ ਦਈਏ, ਜ਼ਮੀਨ ਵੇਚ ਦਈਏ ਤੇਰੇ ਪਿੱਛੇ? ਲਕਾਰ ਮੰਗਦੇ ਅਗਲੇ, ਬਹਾਨੇ ਭਾਲਦੇ, ਕੰਮ ਦਾ ਡੱਕਾ ਤੂੰ ਨੀ ਤੋੜਦੀ, ਬੂਥੀ ਤੇਰੀ ਨੀ ਚੱਜ ਦੀ ਹੈ, ਹੱਸ ਕੇ ਕਿਸੇ ਨੂੰ ਟੱਬਰ ਚ ਤੂੰ ਨੀ ਬੁਲਾਉਂਦੀ, ਤੇਰੀ ਮੱਚੀ ਬੂਥੀ ਦਾ ਕਿਸੇ ਨੇ ਕੀ ਕਰਾਉਣਾਗਾ ਫਿਰ? ਬਾਸਣ ਦਾ ਸਾਰੇ ਆਪਦੇ ਹੁੰਦਾ ਜਨਾਨੀ ਦੇ, ਜੇ ਤੈਂ ਬਾਸਣਾ ਹੋਵੇ ਹੱਸੂ ਹੱਸੂ ਕਰੇ, ਅਗਲਾ ਵੀ ਕਹਿ ਦਿੰਦਾ ਭਾਈ ਬੇਭਾਗ ਹੈਗੀ, ਮੂੰਹ ਤਾਂ ਦੇਖ ਕੇ ਮੈਂ ਰੱਖਦੀ ਐ ਪਾ ਕੇ ਤਿਉੜੀਆਂ ਸੱਤ।
ਮਾਂ, ਇਹੀ ਜਿਹੀ ਗੱਲ ਨਹੀਂ, ਮੈਂ ਤਾਂ ਹੱਸੂ ਹੱਸੂ ਹੀ ਕਰਦੀ ਆਂ।
ਨੀ ਕਿੱਥੇ ਹੱਸੂ ਹੱਸੂ ਕਰਦੀ ਐ, ਇਹੀ ਜੀ ਗੱਲ ਨੀ, ਤੇਰੇ ਦਰਸ਼ਨ ਕਰਕੇ ਉੱਠਦੇ ਕਰ ਲਈਏ ਤਾਂ ਸਾਰਾ ਦਿਨ ਕਿਸੇ ਕੰਮ ਨੂੰ ਜੀ ਨਹੀਂ ਕਰਦਾ ਹੈਗਾ। ਐ ਜੀ ਬੰਨੇ ਮੱਥੇ ਵਾਲੀ ਐ ਤੂੰ, ਕਿੱਥੋਂ ਰੋਡੀ ਲੱਗੀ ਐ, ਜੰਮ ਕੇ ਸਿੱਟ ਗਈ ਇੱਥੇ ਰੋਡੇ ਲਾਤੇ ਮੈਨੂੰ।
ਮਾਂ, ਮੇਰੀ ਮਰੀ ਮਾਂ ਨੂੰ ਤਾਂ ਨਾ ਥੱਲ।
ਹੋਰ ਕਿਹਨੂੰ ਥੱਲਾਂ? ਤੇ ਤਾਂ ਬਾਪ ਵੀ ਮਰ ਗਿਆ ਕੰਜਰ ਹੈ, ਤੇਰੀ ਮਾਂ ਵੀ ਮਰ ਗਈ, ਇੱਥੇ ਰੋਡੇ ਲਾਤੇ ਮੈਨੂੰ, ਇੱਕ ਨਹੀਂ ਦੋ ਦੋ ਹੈ, ਇੱਕ ਅੱਧਾ ਤਾਂ ਮਰ ਜਾਂਦਾ ਨਾਲ ਤੁਹਾਡੇ ਚੋਂ। ਚੱਲ ਜਾ ਬਾਗ ਜਾ, ਹੁਣ ਇੱਥੇ ਬੈਠੀ ਐ ਬਕਵਾਸ ਕਰਨ ਨੂੰ, ਕੰਮ ਨੂੰ ਹੱਥ ਪਾ ਲਈ, ਹੁਣ ਇੱਥੇ ਆ ਕੇ ਤਪਾਈ ਨਾ, ਜੇ ਰਹਿਣਾ 4 ਦਿਨ। ਕਾਰ ਭਾਲਦੀ ਐ, ਮੈਂ ਤੈਨੂੰ ਫਿੱਡਾ ਛੱਤਰ ਨਾ ਦੇਵਾਂ, ਦਿੰਨੀ ਆ ਤੈਨੂੰ ਮੋਟਰ।
ਓ ਚਲ ਨਹਾ ਧੋ ਤੇ ਕੰਮ ਨਿਬੜ ਗਿਆ, ਹੁਣ 10 ਮਿੰਟ ਆਰਾਮ ਕਰਦੀ ਆ ਮੈਂ। ਲੈ ਸਿੰਦਰ ਭੈਣ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਆ? ਠੀਕ ਆ?
ਮੈਂ ਤਾਂ ਠੀਕ ਹਾਂ ਭਾਬੀ, ਤੂੰ ਦੱਸ ਕਿਵੇਂ ਹੈ?
ਮੈਂ ਤਾਂ ਠੀਕ ਆ, ਤੂੰ ਅਚਾਨਕ ਕਿਵੇਂ? ਫੋਨ ਫਾਨ ਵੀ ਨਹੀਂ ਕਰਿਆ, ਤੈਨੂੰ ਕੌਣ ਲੈ ਕੇ ਆਇਆ?
ਭਾਬੀ, ਮੈਨੂੰ ਵੀਰਾ ਲੈ ਕੇ ਆਇਆ ਹੈਗਾ।
ਵੀਰਾ ਲੈ ਕੇ ਆਇਆ? ਮੈਨੂੰ ਦੱਸੇ ਨਹੀਂ ਵੀ ਤੁਹਾਨੂੰ ਲੈਣ ਜਾਂਦੇ ਆ।
ਭਾਬੀ, ਦੱਸਣ ਦਾ ਟਾਈਮ ਹੀ ਨਹੀਂ ਸੀ, ਨਾਲੇ ਮੈਂ ਸੁੱਖ ਨਾਲ ਨਹੀਂ ਆਈ, ਮੈਨੂੰ ਘਰੋਂ ਕੱਢਤਾ ਅਗਲਿਆਂ ਨੇ।
ਘਰੋਂ ਕੱਢਤਾ?
ਕਮਲੀਏ, ਤੈਨੂੰ ਘਰੋਂ ਕਾਹਦੇ ਵਾਸਤੇ ਕੱਢਤਾ? ਕੀ ਗੱਲ ਹੋ ਗਈ ਸੀ?
ਗੱਲ ਕੁਛ ਨਹੀਂ ਹੋਈ ਭਾਬੀ, ਦਾਜ ਮੰਗਦੇ ਐ। ਉਹਨਾਂ ਨੂੰ ਮੇਰੀ ਲੋੜ ਨਹੀਂ, ਉਹਨਾਂ ਨੂੰ ਤਾਂ ਦਾਜ ਚਾਹੀਦਾ।
ਦਾਜ ਮੰਗਦੇ ਆ? ਕਿੰਨਾ ਟਾਈਮ ਹੋ ਗਿਆ ਤੈਨੂੰ ਵਿਆਹ ਕੀਤੇ ਨੂੰ, ਹੈ ਹਜੇ ਤੱਕ ਉਹ ਦਾਜ ਹੀ ਮੰਗੀ ਜਾਂਦੇ ਆ। ਜਿੰਨੇ ਕ ਆਪਣੇ ਚ ਗੁੰਜਾਇਸ਼ ਸੀ ਸਾਰਾ ਕੁਝ ਤਾਂ ਦੇ ਕੇ ਤੋਰਤਾ ਸਿੰਦਰ, ਤੈਨੂੰ ਵੀ ਪਤਾਗਾ। ਪਰ ਦਾਜ ਦੇ ਲੋਭੀਆਂ ਦਾ ਕਿਹੜਾ ਢਿੱਡ ਭਰਦਾ, ਉਹ ਤਾਂ ਸਾਰਾ ਦਿਨ ਕੁਛ ਨਾ ਕੁਛ ਡਿਮਾਂਡਾਂ ਕਰਦੀ ਰਹਿੰਦੇ ਆ। ਹਾਂ ਚੱਲ ਕੋਈ ਨਾ ਕਮਲੀਏ, ਤੂੰ ਫਿਕਰ ਨਾ ਕਰ, ਤੇਰਾ ਵੀਰਾ ਬੈਠਾ ਨਾ, ਜਿੰਨੇ ਜੋਗਰਾ ਹੈਗਾ ਉਹ ਤੇਰਾ ਸਾਥ ਦੇਊਗਾ।
ਭਾਬੀ, ਵੀਰਾ ਤਾਂ ਬੈਠਾ ਹੈ, ਪਰ ਮੈਨੂੰ ਵੀ ਦੀਂਦਾ ਵੀਰੇ ਦੀ ਆਪਦੀ ਵੀ ਕਬੀਲਦਾਰੀ ਹੈ। ਗੱਡੀ ਮੰਗਦੇ ਐ, ਕਿੱਥੋਂ ਦੇ ਦੂ ਵੀਰਾ ਗੱਡੀ? ਚੱਲ ਕੋਈ ਛੋਟੀ ਮੋਟੀ ਚੀਜ਼ ਹੋਵੇ ਮੈਂ ਆਪ ਕਹਿ ਦਾਂ।
ਗੱਡੀ ਮੰਗਦੇ ਆ? ਲੈ ਚੰਗਾ ਭਲਾ ਵਧੀਆ ਮੋਟਰਸਾਈਕਲ ਤਾਂ ਦਿੱਤਾ ਸੀ ਜਦੋਂ ਤੇਰਾ ਵਿਆਹ ਕੀਤਾ ਸੀ, ਉਦੋਂ ਤਾਂ ਐਂ ਕਹਿੰਦੇ ਸੀ ਵੀ ਸਾਨੂੰ ਕੁਛ ਨਹੀਂ ਚਾਹੀਦਾ, ਕੱਲੀ ਕੁੜੀ ਚਾਹੀਦੀ ਆ, ਉਹ ਵੀ ਕੰਮਕਾਰ ਵਾਲੀ। ਨਾਲੇ ਤੂੰ ਤਾਂ ਇੰਨਾ ਕੰਮ ਧੰਦਾ ਜਾਣਦੀ ਆ, ਕਦੇ ਕਿਸੇ ਤੋਂ ਉਹੀ ਨਹੀਂ ਸੀ ਕਹਾਈ ਹੈਗੀ, ਫਿਰ ਵੀ ਉਹ ਤੈਨੂੰ ਤੰਗ ਕਰਦੇ ਆ। ਹਾਂ ਚੱਲ ਕੋਈ ਗੱਲ ਨਹੀਂ ਸਿੰਦਰੇ, ਤੂੰ ਮਨ ਹੌਲਾ ਨਾ ਕਰ, ਤੂੰ ਐਂ ਕਰ, ਤੂੰ ਬੈਠ, ਮੈਂ ਤੇਰੇ ਵਾਸਤੇ ਵਧੀਆ ਚਾਹ ਬਣਾ ਕੇ ਲੈ ਕੇ ਆਉਂਦੀ ਆ। ਚਾਹ ਪੀਏਂਗੀ ਕਿ ਰੋਟੀ ਖਾਏਂਗੀ?
ਭਾਬੀ, ਚਾਹ ਹੀ ਬਣਾ ਲੈ, ਰੋਟੀ ਤਾਂ ਮੈਨੂੰ ਜਮਾਂ ਗਲ ਚੋਂ ਬੁਰਕੀ ਨਹੀਂ ਲੰਘਦੀ। ਜਿਹਦਾ ਬਸਦਾ ਘਰ ਉੱਜੜ ਗਿਆ ਹੋਵੇ ਭਾਬੀ, ਉਹਨੂੰ ਕੁਛ ਚੰਗਾ ਨਹੀਂ ਲੱਗਦਾ।
ਲੈ ਕਮਲੀਏ, ਹੁਣ ਤੂੰ ਰੋਟੀ ਵੀ ਨਹੀਂ ਖਾਏਂਗੀ? ਕਿੰਨਾ ਕੁ ਟਾਈਮ ਭੁੱਖੀ ਰਹਿ ਜਾਏਂਗੀ ਉਹਨਾਂ ਸੜਿਆ ਹੋਇਆ ਬੰਦਿਆਂ ਪਿੱਛੇ? ਨਹੀਂ, ਤੂੰ ਬੈਠ, ਮੈਂ ਤੇਰੇ ਵਾਸਤੇ ਰੋਟੀ ਵੀ ਲੈ ਕੇ ਆਉਣੀ ਆ। ਕੋਈ ਗੱਲ ਨਹੀਂ, ਇਹ ਮਸਲਿਆਂ ਦਾ ਹੱਲ ਹੋ ਜਾਂਦਾ ਹੁੰਦਾ, ਠੀਕ ਆ ਨਾ? ਤੂੰ ਮਾਂ ਨੂੰ ਕੁਛ ਨਾ ਦੱਸੀ, ਉਹ ਤਾਂ ਤੈਨੂੰ ਪਹਿਲਾਂ ਹੀ ਨਹੀਂ ਚੰਗਾ ਸਮਝਦੀ, ਮਤੇਰ ਜੋ ਹੈਗੀ ਆ।
ਹਾਂ ਭਾਬੀ, ਸਿਆਣੇ ਸੱਚ ਹੀ ਕਹਿੰਦੇ ਆ, ਜਿਨ੍ਹਾਂ ਦੀਆਂ ਮਾਵਾਂ ਮਰ ਜਾਂਦੀਆਂ ਨਾ, ਉਹ ਬੱਚੇ ਰੁਲ ਜਾਂਦੇ ਆ। ਅੱਜ ਸੱਚੀ ਮਾਂ ਦੀ ਬਹੁਤ ਯਾਦ ਆਉਂਦੀ ਹੈਗੀ।
ਕਮਲੀਏ, ਫਿਰ ਕੀ ਹੋ ਗਿਆ ਜੇ ਮਾਂ ਮੁੱਕ ਗਈ? ਤੇਰੀ ਭਰਜਾਈ ਤੇ ਤੇਰਾ ਵੀਰਾ ਤਾਂ ਹੈਗੇ ਆ ਨਾ, ਉਹਨੇ ਤਾਂ ਤੈਨੂੰ ਕਦੇ ਆਹੋ ਨਹੀਂ ਕੀਤਾ ਹੈਗਾ। ਤੂੰ ਛੱਡ ਸਾਰੀਆਂ ਗੱਲਾਂ ਛੱਡ, ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਂਦੀ ਆ। ਜਮਾਂ ਕੋਈ ਗੱਲ ਦਿਲ ਤੇ ਨਹੀਂ ਲਾਉਣੀ, ਜਿੰਨਾ ਟਾਈਮ ਤੂੰ ਇੱਥੇ ਆ ਵਧੀਆ ਆਪਦਾ ਖੁਸ਼ ਰਹਿ, ਠੀਕ ਆ ਨਾ? ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਇੱਥੇ ਹੀ ਤੈਨੂੰ ਲੈਣ ਆਉਣਗੇ। ਕਿੰਨਾ ਕੁ ਟਾਈਮ ਨਾਲੇ ਤੇਰੀ ਸੱਸ ਕੰਮ ਕਰ ਲੂ, ਪਤਾ ਹੀ ਆ, ਕੋਈ ਕੰਮ ਧੰਦਾ ਨਹੀਂ ਕਰ ਸਕਦੀ ਉਹ।
ਕੰਮ ਹੋਣਾ।
ਆ 2 ਦਿਨਾਂ 'ਚ ਦੇਖ ਲਈ, ਉਹਦੀ ਭੂਤ ਨਹੀਂ ਭੁੱਲੀ ਲੈ, ਠੀਕ ਆ ਨਾ? ਫਿਰ ਤਾਂ ਤੈਨੂੰ ਹੀ ਲਿਜਾਣਗੇ, ਫਿਕਰ ਨਾ ਕਰ ਤੂੰ, ਚੱਲ ਬੈਠ।
ਕੋਈ ਨਾ ਭਾਬੀ।
ਚੱਲ ਜਾ। ਲੈ ਕਮਲੀ ਵਿਆਹ ਕੇ ਤੋਰਤੀ ਸੀ, ਸਾਨੂੰ ਤਾਂ ਐ ਸੀ ਵੀ ਚੱਲ ਆਪਦੇ ਘਰੇ ਰੰਗੀ ਵੱਸਦੀ ਆ। ਹਾਂ ਕੀ ਪਤਾ ਸੀ ਵੀ ਹੁਣ ਇਹ ਦਾਜ ਵਾਸਤੇ ਤੰਗ ਕਰਨਗੇ। ਇੰਨਾ ਵੱਡਾ ਮੁੰਡਾ ਹੋ ਗਿਆ, ਹਜੇ ਵੀ ਉਹ ਦਾਜ ਭਾਲੀ ਜਾਂਦੇ ਆ। ਇਹ ਵੀ ਵਿਚਾਰੀ ਦੇ ਨਾ ਕਰਮ 'ਚ ਸੁੱਖ ਹੀ ਨਹੀਂ ਲਿਖਿਆ, ਪਹਿਲਾਂ ਮਾਂ ਪਿਓ ਦਾ ਨਹੀਂ ਲਿਖਿਆ ਤੇ ਹੁਣ ਘਰਦਿਆਂ ਦਾ ਸਹੁਰਿਆਂ ਦਾ ਨਹੀਂ ਲਿਖਿਆ। ਚੱਲ ਕੋਈ ਗੱਲ ਨਹੀਂ, ਚਾਹ ਬਣਾਉਣੀ ਆ ਪੁੱਤ। ਲੈ ਕੰਮ ਤਾਂ ਮੇਰਾ ਸਾਰਾ ਨਿਬੜ ਗਿਆ, ਰਸੋਈ ਸਾਫ਼ ਕਰ।
ਭਾਬੀ, ਕੀ ਕਰਦੀ ਸੀ?
ਕੁਝ ਨਹੀਂ, ਬਸ ਦੀਦੀ ਸੇ ਨਾ ਰਸੋਈ ਸਾਫ਼ ਕਰੀ ਜਾਂਦੀ ਸੀਗੀ।
ਅੱਛਾ।
ਕਿਵੇਂ, ਕੁਝ ਚਾਹੀਦਾ ਸੀ ਤੁਹਾਨੂੰ?
ਭਾਬੀ, ਮੇਰਾ ਨਾ ਸਿਰ ਬਾਹਲਾ ਜ਼ਿਆਦਾ ਦੁਖੀ ਜਾਂਦਾ, ਮੈਨੂੰ ਜੇ ਘੁੱਟ ਕੇ ਚਾਹ ਬਣਾ ਕੇ ਦੇ ਦਿੰਦੀ।
ਹਾਂ, ਫਿਰ ਕੀ ਗੱਲ ਆ, ਮੈਂ ਹੁਣੀ ਬਣਾ ਦਿੰਦੀ ਆ, 2 ਮਿੰਟ ਲੱਗਣਗੇ। ਨਾਲੇ ਤੈਨੂੰ ਕਿੰਨੀ ਵਾਰ ਤਾਂ ਕਿਹਾ ਵੀ ਤੂੰ ਨਾ ਸਾਰਾ ਦਿਨ ਦਿਮਾਗ ਤੇ ਲੋਡ ਪਾਇਆ ਕਰ, ਤਾਂ ਹੀ ਤੇਰਾ ਸਿਰ ਦੁਖਦਾ। ਸਾਰੀਆਂ ਗੱਲਾਂ ਭੁੱਲ ਜਾ, ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਸਾਰਾ ਕੁਝ ਠੀਕ ਹੋ ਜਾਊਗਾ।
ਟੈਨਸ਼ਨ ਤਾਂ ਭਾਬੀ ਹੁੰਦੀ ਓ ਹੈਗੀ, ਤੇ ਚੱਲ ਕੋਈ ਨਾ ਭਾਬੀ, ਮਾੜਾ ਜਿਹਾ ਚਾਹ ਪੱਤੀ ਤੇਜ਼ ਹੀ ਪਾ ਦੀ।
ਕੋਈ ਗੱਲ ਨਹੀਂ, ਮੈਂ ਵਧੀਆ ਜਿਹੀ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ, ਦੁੱਧ 'ਚ ਪੱਤੀ ਪਾ ਦੂੰਗੀ। ਪਰ ਮਾਂ ਕੀ ਕਰੀ ਜਾਂਦੀ ਆ?
ਮਾਂ ਤਾਂ ਮੈਨੂੰ ਬਾਹਰੇ ਫਿਰਦੀ ਹੈ ਭਾਬੀ।
ਚੱਲ ਕੋਈ ਨਾ, ਮੈਂ ਵਧੀਆ ਚਾਹ ਬਣਾ ਕੇ ਲਿਆਉਂਦੀ ਹਾਂ, ਤੂੰ ਜਾ।
ਠੀਕ ਹੈ ਭਾਬੀ।
ਲੈ ਵਿਚਾਰੀ ਕੀ ਕਰੇ, ਸਾਰਾ ਦਿਨ ਬਸ ਉਹੀ ਗੱਲਾਂ ਸੋਚੀ ਜਾਂਦੀ ਰਹਿੰਦੀ ਆ, ਦਿਮਾਗ ਤੇ ਲਾਈ ਜਾਂਦੀ ਆ। ਚੱਲ ਪਹਿਲਾਂ ਘੁੱਟ ਚਾਹ ਹੀ ਬਣਾ ਦਾਂ।
ਮੰਮੀ, ਮੰਮੀ, ਕੀ ਕਰਦੇ ਹੋ?
ਚਾਹ ਬਣਾਉਣੀ ਆ ਪੁੱਤ, ਕਿਵੇਂ ਸੀ?
ਉਹ ਮੇਰੇ ਭੁੱਖ ਵਾਲ ਲੱਗੀ ਪਈ ਸੀ, ਮੈਨੂੰ ਚੂਰੀ ਕੁੱਟ ਕੇ ਦੇ ਦਿਓ।
ਭੁੱਖ ਲੱਗੀ ਪਈ ਸੀ? ਕੋਈ ਗੱਲ ਨਹੀਂ, ਪਹਿਲਾਂ ਮੈਂ ਚਾਹ ਬਣਾ ਦਿੰਦੀ ਆ, ਚੂਰੀ ਤਾਂ ਤੇਰੇ ਵਾਸਤੇ ਮੈਂ ਬਾਅਦ ਵਿੱਚ ਕੁੱਟ ਦੂੰਗੀ, ਠੀਕ ਆ?
ਕੋਈ ਨਾ ਮੰਮੀ, ਮੈਨੂੰ ਭੁੱਖ ਬਹੁਤ ਲੱਗੀ ਪਈ ਆ, ਕੁੱਟ ਕੇ ਦੇ ਦਿਓ।
ਮੇਰੀ ਗੱਲ ਸੁਣ ਪੁੱਤ, ਹੁਣ ਤੈਨੂੰ ਵੀ ਪਤਾ ਤੇਰੀ ਮਾਸੀ ਦਾ ਸਿਰ ਦੁਖ ਜਾਂਦਾ, ਉਹਦੇ ਵਾਸਤੇ ਘੁੱਟ ਚਾਹ ਤਾਂ ਬਣਾ ਦਾਂ, ਤੈਨੂੰ 2 ਮਿੰਟ ਰੁੱਕ ਕੇ ਬਣਾ ਦਿੰਦੀ ਆ ਚੂਰੀ।
ਕੋਈ ਨਾ, ਨਾਲ ਹੀ ਬਣਾ ਲਓ, ਚਾਹ ਧਰ ਕੇ 1 ਮਿੰਟ ਤਾਂ ਲੱਗੂਗਾ।
ਤੂੰ ਵੀ ਨਾ ਗੱਲਾਂ 'ਚ ਜਮੀ ਨਹੀਂ ਆਉਣ ਦਿੰਦੀ ਹੈਗੀ। ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਬਣਾ ਦਿੰਦੀ ਆ, 10 ਮਿੰਟ ਰੁਕ ਜਾ, 10 ਮਿੰਟ ਦਾ ਵੇਟ ਕਰ ਲੇਂਗੀ ਨਾ?
ਕੋਈ ਨਾ।
ਇਹ ਵੀ ਨਾ ਬਸ ਨਾਨੀ ਵਰਗੀ ਆ, ਸਾਰਾ ਦਿਨ ਡਰਾਮੇ ਹੀ ਕਰੀ ਜਾਂਦੀ ਰਹਿੰਦੀ ਆ। ਚੱਲ ਕੋਈ ਨਾ, ਹੁਣ ਆਏਂ ਨਹੀਂ ਪਤਾ ਕੀ ਉਂਗਲਾਂ ਲਾਊਗੀ ਨਾਨੀ ਨੂੰ ਜਾ ਕੇ। ਫਟਾਫਟ ਚੂਰੀ ਕੁੱਟਣ ਦਾ ਕੁੱਟ ਹੀ ਦਿੰਦੀ ਆ।
ਜਿੱਥੇ ਚੀਜ਼ ਪਈ ਹੈ ਉੱਥੇ ਹੀ ਪਈ ਹੈ। ਆ ਕਿੰਨੇ ਦਿਨ ਹੋ ਗਏ ਕਿਹਾ ਨੂੰ, ਕੁੜੇ ਆਹ ਇੱਟਾਂ ਵੱਟੇ ਜੇ ਇਕੱਠੇ ਕਰਕੇ ਇੱਕ ਪਾਸੇ ਲਾ ਦੋ ਭਾਈ, ਪਰ ਗੋਲਦੀ ਨਹੀਂ ਗੱਲ ਨੂੰ। ਉਹਨੂੰ ਕੌਣ ਸਮਝਾਵੇ, ਜੇ ਕਹਿੰਦੇ ਆ ਫਿਰ ਕਲੇਸ਼ ਪੈ ਜਾਂਦਾ, ਫਿਰ ਮੈਂ ਮਾੜੀ ਵੱਜਦੀ ਹਾਂ। ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਪੁੱਤ?
ਮਾਮੀ ਨੇ ਚੂਰੀ ਨਹੀਂ ਕੁੱਟ ਕੇ ਦਿੱਤੀ।
ਚੂਰੀ ਖਾਣੀ ਆ?
ਭੁੱਖ ਲੱਗੀ ਪਈ ਆ ਮੈਨੂੰ।
ਕੋਈ ਨਾ ਕੋਈ ਨਾ, ਮੈਂ ਤੈਨੂੰ ਕੁੱਟ ਕੇ ਦਊਂ ਚੂਰੀ।
ਉਹ ਤਾਂ ਕਹਿੰਦੀ ਮੈਂ ਬਿਜ਼ੀ ਆ, ਮੈਂ ਤਾਂ ਮਾਸੀ ਲਈ ਪਹਿਲਾਂ ਚਾਹ ਬਣਾਉਂਗੀ।
ਅੱਛਾ, ਕੋਈ ਨਾ, ਪਹਿਲਾਂ ਚੂਰੀ ਤੇਰੇ ਵਾਸਤੇ ਹੀ ਬਣੂਗੀ, ਤੂੰ ਫਿਕਰ ਨਾ ਕਰ। ਚਾਹ ਮੈਂ ਪਿਉਣੀ ਇਹਨਾਂ ਦੇ ਝਾਟੇ 'ਚ ਨਾ ਪਾਈ ਚਾਹ, ਇਹ ਕੀ ਜਾਣਨੀ ਹੈ। ਕੋਈ ਨਾ, ਤੂੰ ਰੋ ਨਾ। ਹੁਣ ਚੂਰੀ ਖਾਣੀ ਕਿ ਪਰੌਂਠਾ ਖਾਣਾ ਹੈ?
ਚੂਰੀ ਖਾਊਂਗੀ ਉਹ ਨਾਨੀ ਮੈਂ ਤਾਂ।
ਚੂਰੀ ਖਾਣੀ ਹੈ?
ਹਾਂ।
ਚੱਲ ਕੋਈ ਨਾ, ਮੈਂ ਕਟਾਉਣੀ ਆ। ਸ਼ੱਕਰ 'ਚ ਕਿ ਖੰਡ 'ਚ?
ਸ਼ੱਕਰ ਚ ਹੀ ਕਟਾ ਦੀ।
ਸ਼ੱਕਰ 'ਚ?
ਹਾਂ।
ਮੇਰੇ ਪੁੱਤ ਵਾਸਤੇ ਮੈਂ ਲਈ ਸੀ ਸ਼ੱਕਰ। ਕੋਈ ਨਾ, ਮੈਂ ਜਾਨੀ ਆ, ਮੈਂ ਦੰਨੀ ਆ ਪਤਾ ਇਹਨਾਂ ਨੂੰ, ਚੂਰੀ ਨਾ ਕੁੱਟ ਕੇ ਦੇਣ। ਤੂੰ ਰੋ ਨਾ, ਤੂੰ ਬਹਿ ਜਾ। ਇਹ ਜਿੰਨਾ ਚਿਰ ਨਾ ਚਪੇੜਾਂ ਨਾ ਪੈਣ ਮੇਰੇ ਪਿਓ ਦੀਆਂ ਰੰਨਾਂ, ਓਨਾ ਚਿਰ ਇਹ ਲੋਟ ਨਹੀਂ ਆਉਂਦੀਆਂ।
ਠੀਕ।
ਮੈਂ ਕਹਿੰਦੀ ਕਾਹਨੂੰ ਤੀਜੇ ਦਿਨ ਜਲੂਸ ਕੱਢਣਾ ਹੈ, ਗਮਾਂਡ ਮੈਨੂੰ ਕੀ ਕਹੂਗਾ। ਪਰ ਗਮਾਂਡ 'ਚ ਤੈਨੂੰ ਮਾੜੀ ਵੱਜੇ ਗਈ, ਪਰ ਇਹਨਾਂ ਝਾਟਾ ਸਮਾਰ ਕੇ ਹੀ ਪੱਟਾਂ। ਤੂੰ ਦੇਖ ਸਿਆ, ਆਉਣੀ ਆ ਮੈਂ, ਬਹਿ ਜਾ ਤੂੰ।
ਅੱਛਾ, ਆ ਕੀ ਹੋ ਰਿਹਾ ਭਾਈ?
ਕੁਛ ਨਹੀਂ ਮੰਮੀ, ਚਾਹ ਬਣਾਉਂਦੀ ਸੀਗੀ।
ਕਿਹਦੇ ਵਾਸਤੇ?
ਉਹ ਤਾਂ ਨਾ ਦੀਦੀ ਕਹਿ ਕੇ ਗਈ ਸੀ, ਕਹਿੰਦੀ ਮੇਰਾ ਨਾ ਸਿਰ ਦੁਖੀ ਜਾਂਦਾ ਵੀ ਘੁੱਟ ਚਾਹ ਦੀ ਬਣਾ ਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਹਾਂ।
ਅੱਛਾ, ਹੋਰ ਵੀ ਕਿਸੇ ਨੇ ਘਰ 'ਚ ਕੁਝ ਕਿਹਾ ਹੋਊਗਾ ਮੈਨੂੰ ਆਹ ਚੀਜ਼ ਚਾਹੀਦੀ ਆ?
ਹਾਂ ਮੰਮੀ, ਉਹ ਤਾਂ ਨਾ ਗੁੜੀਆ ਸੀਗੀ, ਉਹ ਕਹਿੰਦੀ ਨਾ ਮੈਨੂੰ ਵੀ ਭੁੱਖ ਲੱਗੀ ਆ ਵੀ ਉਹ ਬਣਾ ਦਿਓ ਚੂਰੀ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਮੈਂ ਕੁੱਟ ਦਿੰਦੀ ਹਾਂ।
ਹਾਂ, ਆਪਾਂ ਤਾਂ ਜਵਾਬ ਦੇ ਕੇ ਤੋਰਤਾ ਵੀ ਮੈਂ ਤਾਂ ਬਿਜੀ ਆ।
ਨਹੀਂ ਮੰਮੀ, ਇਹੀ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਵੈਸੇ ਕਿਹਾ ਸੀ ਵੀ ਪੁੱਤ ਕੋਈ ਨਾ 2 ਮਿੰਟ ਰੁਕ ਜਾਓ।
ਵੈਸੇ ਕਿਵੇਂ ਹੁੰਦਾ? ਵੈਸੇ ਕਿਵੇਂ ਹੁੰਦਾ ਹੈ? ਮੈਂ ਤੈਨੂੰ 40 ਵਾਰੀ ਇਹ ਗੱਲ ਸਮਝਾਤੀ ਵੀ ਮੈਨੂੰ ਜਵਾਬ ਪਸੰਦ ਨਹੀਂ।
ਮੰਮੀ, ਮੈਂ ਕਿਹੜਾ ਜਵਾਬ ਦਿੱਤਾ ਸੀਗਾ?
ਤੇ ਜਵਾਬ ਹੋਰ ਕੀ ਹੈ?
ਕੀ ਹੋ ਗਿਆ ਮੰਮੀ?
ਹੋਰ ਕੀ ਹੈ ਇਹ? ਤੂੰ ਚੁੱਪ ਰਹਿ, ਵੱਡੀ ਚਮਚੀ ਆਈ, ਮਾਰ ਮਾਰ ਮੁੱਕੇ ਜਾੜਾਂ ਖੇੜ ਦੂੰ ਮੈਂ। ਨਾ ਤੂੰ ਦੱਸ ਭਲਾ, ਤੂੰ ਕੀ ਲੈਣ ਆਈ ਇੱਥੇ? ਹੈਂ?
ਮੰਮੀ, ਮੰਮੀ ਮੇਰੀ ਗੱਲ ਸੁਣੋ ਤੁਸੀਂ, ਜਿਹੜਾ ਕੁਝ ਮਰਜ਼ੀ ਮੈਨੂੰ ਜਿਹੜਾ ਕੁਝ ਮਰਜ਼ੀ ਕਹਿ ਲਓ, ਪਰ ਦੀਦੀ ਨੂੰ ਨਾ ਕਹੋ, ਉਹ ਤਾਂ ਵਿਚਾਰੀ ਪਹਿਲਾਂ ਹੀ ਦੁਖੀ ਹੈਗੀ।
ਤੈਨੂੰ ਕੀ ਨਹੀਂ ਕਹਿਣਾ? ਤੂੰ ਪਾਸੇ ਸੁਣੀ ਹੋਈ ਐ, ਪਰੇ ਹੋ ਜਾ। ਕਾਦੀ ਦੁਖੀ ਐ? ਜਾਣ ਬੁੱਝ ਕੇ ਦੁਖੀ ਹੁੰਦੀਆਂ ਨੇ। ਦੁਖੀ ਨੂੰ ਦੱਸ ਇਹਨੂੰ ਕੀ ਹੋਏਗਾ? ਗਲ ਫਾਹਾ ਦਿੱਤਾ ਤੀ ਕਿਸੇ ਨੇ?
ਮੰਮੀ, ਫਿਰ ਇਹਦਾ ਕਿਹੜਾ ਕਸੂਰ ਆ ਵਿਚਾਰੀ ਦਾ? ਕਸੂਰ ਤਾਂ ਉਹਨਾਂ ਦਾ ਜਿਹੜੇ ਉਹ ਦਾਜ।
ਹੁਣ ਉਹੀ ਕਸੂਰ ਤੂੰ ਕਰੀ ਜਾਨੀ ਐ। ਤੈਂ ਇਸ ਘਰ 'ਚ ਬਸਣਾ ਕਿ ਜਾਣਾ, ਮੈਨੂੰ ਇਹ ਦੱਸ।
ਲੈ ਮੰਮੀ, ਇਹ ਬਸਣ ਵਾਲੀ ਕਿਹੜੀ ਗੱਲ ਆ, ਹੁਣ ਕੰਮ ਤਾਂ ਕਰੀ ਜਾਂਦੀ ਆ ਮੈਂ, ਹੋਰ ਤੁਸੀਂ ਕੀ ਭਾਲਦੇ ਹੋ?
ਮੰਮੀ।
ਅਜੀਬ ਵੀ ਬੰਦ ਰੱਖ ਲਿਆ ਕਰੇ ਭਾਲਦੀਆਂ। ਲੋਤਰ ਲੋਤਰ ਮਰੀ ਜਾਊ ਤਾਲੂਏ ਨਾਲ ਚੱਕ ਚੱਕ ਜੀਭ ਨੂੰ।
ਮੈਂ 2 ਮਿੰਟਾਂ 'ਚ ਬਸ ਚੂਰੀ ਕੁੱਟ ਕੇ ਦੇ ਦਿੰਦੀ ਆ, ਤੁਸੀਂ ਗੁੱਸਾ ਨਾ ਕਰੋ।
ਪਹਿਲਾਂ ਮੇਰੀ ਦੋਹਤੀ ਵਾਸਤੇ ਚੂਰੀ ਕੁੱਟ, ਚਾਹ ਇੱਥੇ ਫੇਰ ਬਣੂ, ਨਹੀਂ ਉਬਲਦੀ ਉਬਲਦੀ ਨਾ ਦੋਨਾਂ ਦੇ ਸਿਰ 'ਚ ਪਾ ਦੂੰ ਅੱਧੀ ਅੱਧੀ ਕਰਕੇ।
ਕੋਈ ਨਾ ਮੰਮੀ, ਭਾਬੀ ਚੂਰੀ ਬਣਾ ਦੇ।
ਤੂੰ ਸਿਆਪਿਆਂ ਦੀ ਜੜ ਹੈ, ਤੂੰ ਤੀਜੇ ਦਿਨ ਆ ਕੇ ਬਹਿਣੀ ਆਂ। ਤੂੰ ਕਿੱਥੋਂ ਰੋਟੀ ਲੱਗੀ ਆ ਮੈਨੂੰ?
ਮੰਮੀ, ਤੁਸੀਂ ਕਿਉਂ ਮਾਰੀ ਜਾਂਦੇ ਹੋ ਉਹਦੇ?
ਤੂੰ ਵੀ ਹੋਰ ਖਾਣੀਆਂ ਨੇ, ਤੂੰ ਵੀ ਹੋਰ ਖਾਣੀਆਂ ਨੇ। ਵਿੱਚ ਬੋਲਣੋਂ ਨਹੀਂ ਹਟਦੀ।
ਫਿਰ ਕੰਮ ਤਾਂ ਕਰੀ ਜਾਂਦੇ ਹੋ, ਉਹ ਤਾਂ ਵਿਚਾਰੀ ਨੂੰ ਤੁਸੀਂ ਐਂ ਵੀ ਨਾ ਮਾਰੀ ਜਾਓ।
ਮੇਰੇ ਪਿਓ ਦੀਆਂ ਕੁਛ ਲੱਗਦੀਆਂ ਨੂੰ ਕਿਸੇ ਦਿਨ ਕਰੰਟ ਨਾਲ ਲਾ ਦੂੰ ਮੈਂ।
ਤੂੰ ਐਂ ਕਰ, ਤੂੰ ਐਂ ਕਰ, ਤੂੰ ਜਾ ਜਾ, ਮੈਂ ਤੇਰੇ ਵਾਸਤੇ ਰੁੱਕ ਕੇ ਚਾਹ ਬਣਾ ਲੂੰ।
ਤੂੰ ਚੂਰੀ ਕੁੱਟ, ਤੂੰ ਰਹਿਣ ਦਿਆ ਕਰ ਹਰੇਕ ਗੱਲ 'ਚ ਫਸਣ ਨੂੰ।
ਲੈ ਦੱਸ, ਮੈਂ ਤਾਂ ਕੋਈ ਇਹੋ ਜਿਹੀ ਗੱਲ ਵੀ ਨਹੀਂ ਕਰੀ ਸੀਗੀ। ਚੋਰੀ ਦੀ ਕਿੱਡੀ ਕੁ ਵੱਡੀ ਗੱਲ ਆ, ਹੁਣ ਬਣਾ ਦਿੰਦੀ ਆ ਮੈਂ ਤਾਂ। ਉਹ ਜਵਾਕੜੀ ਮਸਾਂ ਤਾਂ 4 ਦਿਨ ਆਈ ਆ, ਉੱਥੇ ਪਹਿਲਾਂ ਉਹਦੀ ਸੱਸ ਤੰਗ ਕਰਦੀ ਸੀ ਤੇ ਉੱਥੇ ਹੁਣ ਇਹ ਤੰਗ ਕਰੀ ਜਾਂਦੀ ਆ। ਇਹਦੇ ਮੂਹਰੇ ਤਾਂ ਕੋਈ ਬੋਲ ਵੀ ਨਹੀਂ ਸਕਦਾ। ਕੋਈ ਨਾ, ਵੱਢ ਦਿੰਦੀ ਆ ਫਾਹਾ ਕੁੜੀ ਦਾ ਵੀ।